ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਜਾ ਰਹੇ ਸੀ ਮੋਰਿੰਡੇ। ਅਸੀਂ ਇਸ ਸਮੇਂ ਖੜੇ ਹਾਂ ਬਾਬਾ ਮੋਤੀ ਰਾਮ ਮਹਿਰਾ ਯਾਦਗਾਰੀ ਗੇਟ। ਆਹ ਦੇਖ ਸਕਦੇ ਹੋ, ਇਹ ਸੜਕ ਜਾ ਰਹੀ ਹੈ ਜੀ ਮੋਰਿੰਡੇ ਨੂੰ। ਤੇ ਮੋਰਿੰਡੇ ਸਾਨੂੰ ਇੱਕ ਬਾਬਾ ਜੀ ਮਿਲੇ ਨੇ, ਖਾਲਸਾ ਜੀ, ਪੂਰੇ ਸਿੱਖੀ ਸਰੂਪ ਦੇ ਵਿੱਚ ਆ ਬਾਈ ਜੀ। ਸਾਨੂੰ ਸਪੋਰਟ ਕਰਨੀ ਚਾਹੀਦੀ ਹੈ। ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਵਾਹਿਗੁਰੂ ਲਿਖਿਓ, ਕਿਉਂਕਿ ਬਾਈ ਜੀ ਹੁਣ ਪੰਜਾਬੀਆਂ ਨੇ, ਆਪਣੇ ਭਰਾਵਾਂ ਨੇ ਕੰਮ ਸ਼ੁਰੂ ਕੀਤਾ ਤੇ ਸਾਥ ਹੁਣ ਆਪਾਂ ਨੇ ਦੇਣਾ ਬਾਈ ਜੀ। ਆਹ ਦੇਖ ਸਕਦੇ ਹੋ ਜੀ, ਇੱਥੇ ਖਾਲਸਾ ਜੀ ਨੇ ਜਿਨ੍ਹਾਂ ਨੇ ਇਹ ਕੰਮ ਦੀ ਸ਼ੁਰੂਆਤ ਕੀਤੀ ਆ। ਸਭ ਤੋਂ ਪਹਿਲਾਂ ਤਾਂ ਬਾਈ ਜੀ ਸਫਾਈ ਪੂਰੀ ਮਿਲੂਗੀ ਤੇ ਬਾਈ ਜੀ ਸਵਾਦ ਵੀ ਮਿਲੂਗਾ। Kulcha, burger, spring roll, noodle, burger, ਹਰ ਇੱਕ ਚੀਜ਼ ਬਾਈ ਜੀ ਇੱਥੇ ਮਿਲੂਗੀ, ਮੋਮੋਸ ਵਗੈਰਾ। ਇਹ ਸੜਕ ਜਾ ਰਹੀ ਹੈ ਜੀ ਮੋਰਿੰਡਾ ਨੂੰ, ਠੀਕ ਹੈ ਜੀ। ਤੇ ਇਸ ਜਗ੍ਹਾ ਤੇ ਆ ਕੇ ਤੁਸੀਂ ਬਾਈ ਜੀ ਜ਼ਰੂਰ ਖਾਣਾ। ਜਦੋਂ ਤੁਸੀਂ ਮੋਤੀ ਮਹਿਰਾ ਗੇਟ ਤੋਂ ਲੰਘਦੇ ਹੋ, ਇੱਧਰ ਨੂੰ ਆਉਂਦੇ ਹੋ, ਤਾਂ ਇੱਥੇ ਆ ਕੇ ਛਕ ਕੇ ਜ਼ਰੂਰ ਜਾਓ, ਕਿਉਂਕਿ ਬਾਈ ਜੀ ਆਪਣਿਆਂ ਦੀ ਸਪੋਰਟ ਨਾ ਕੀਤੀ ਤਾਂ ਬਾਈ ਜੀ ਕਿਹਨਾਂ ਦੀ ਕਰੋਗੇ? ਆਹ ਦੇਖ ਸਕਦੇ ਹੋ ਤੁਸੀਂ, ਸਫਾਈ ਦਾ ਬਾਬਾ ਜੀ ਨੇ ਪੂਰਾ ਧਿਆਨ ਰੱਖਿਆ। kulcha ਹੋ ਰਿਹਾ ਜੀ ਤਿਆਰ ਤੇ ਰੇਟ ਹੈ ਜੀ 15 ਰੁਪਏ ਦਾ kulcha ਵੀ ਹੈ ਤੇ ਮੱਖਣ ਵਾਲਾ kulcha 20 ਰੁਪਏ, ਬਰਗਰ 30 ਰੁਪਏ। ਤਾਂ ਬਾਈ ਜੀ ਆਪਾਂ ਬਹੁਤ ਸਾਰੀਆਂ ਇਦਾਂ ਦੀਆਂ ਰੇਹੜੀਆਂ ਨੇ ਜਿੱਥੋਂ ਖਾਂਦੇ ਹਾਂ ਹਨਾ ਆਪਾਂ, ਪਰ ਸਫਾਈ ਦਾ ਧਿਆਨ ਨਹੀਂ ਆਪਾਂ ਦੇਖਦੇ ਹੀ ਆ। ਪਰ ਇੱਥੇ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਸਫਾਈ ਆ ਬਾਈ ਜੀ। ਸਫਾਈ ਦਾ ਪੂਰਾ ਧਿਆਨ ਰੱਖਿਆ ਵਾ, ਤਾਂ ਇੱਥੇ ਆ ਕੇ ਛਕ ਕੇ ਜ਼ਰੂਰ ਜਾਇਓ ਬਾਬਾ ਜੀ ਕੋਲ। ਆਹ ਦੇਖ ਸਕਦੇ ਹੋ kulcha ਹੋ ਰਿਹਾ ਜੀ ਤਿਆਰ ਪੂਰਾ ਤੇ ਸਫਾਈ ਦਾ 100% ਧਿਆਨ ਰੱਖਿਆ ਜਾਂਦਾ। ਕਹਿੰਦੇ ਜਿੱਥੇ ਆਪਣੇ ਪੰਜਾਬੀ ਨੇ ਫਿਰ ਉੱਥੇ ਸੋਚਣ ਦੀ ਲੋੜ ਨਹੀਂ, ਅੱਖਾਂ ਬੰਦ ਕਰਕੇ ਖਾ ਸਕਦੇ ਹੋ, ਕਿਉਂਕਿ ਜਿੱਥੇ ਪੰਜਾਬੀ ਆ ਉੱਥੇ ਸਫਾਈ ਤਾਂ ਬਾਈ ਜੀ ਹੁੰਦੀ ਹੈ ਹੁੰਦੀ ਹੈ। ਤੇ ਜੇ ਆਪਣਿਆਂ ਦਾ ਸਾਥ ਨਾ ਦਿੱਤਾ ਬਾਈ ਜੀ, ਫਿਰ ਕਿਹਦਾ ਸਾਥ ਦੋਗੇ? ਬਹੁਤ ਖਾ ਲਿਆ ਬਾਈ ਜੀ ਤੁਸੀਂ, ਬਹੁਤ ਜ਼ਿਆਦਾ ਖਾ ਲਿਆ, ਪਰ ਹੁਣ ਆਪਣਿਆਂ ਤੋਂ ਖਾਣ ਦੀ ਵਾਰੀ ਹੈ। ਆਪਣਿਆਂ ਤੋਂ ਵੀ ਛਕਿਆ ਕਰੋ, ਹੁਣ ਖਾਇਆ ਕਰੋ ਬਾਈ ਜੀ, ਜਿੱਥੇ ਤੁਹਾਨੂੰ ਸਫਾਈ ਵੀ ਮਿਲੂਗੀ, ਸਫਾਈ ਦਾ ਪੂਰਾ ਧਿਆਨ, ਤੇ ਬਾਈ ਜੀ ਚੀਜ਼ ਵੀ ਵਧੀਆ ਮਿਲੂਗੀ। ਆਹ ਰਿਹਾ ਜੀ ਬਾਬਾ ਮੋਤੀ ਰਾਮ ਮਹਿਰਾ ਯਾਦਗਾਰੀ ਗੇਟ। ਉੱਥੋਂ ਜਦੋਂ ਆਨੇ ਇੱਧਰ ਮੋਰਿੰਡੇ ਨੂੰ ਜਾਂਦੇ ਆ ਤੇ ਇੱਥੇ ਬਾਬਾ ਜੀ ਨੇ ਇਹ ਸਟਾਲ ਲਾਈ ਹੈ ਜੀ। 2 ਮਹੀਨੇ ਹੋਏ ਨੇ ਹਜੇ, 2 ਮਹੀਨੇ ਦੇ ਵਿੱਚ ਬਾਈ ਜੀ ਇੱਥੇ ਬਾਬਾ ਜੀ ਕੋਲ ਆ ਰਹੇ ਨੇ ਲੋਕ, ਤਾਂ ਤੁਸੀਂ ਵੀ ਪਹੁੰਚੋ। ਦੇਖ ਸਕਦੇ ਹੋ ਪੂਰੇ ਸਿੱਖੀ ਸਰੂਪ ਦੇ ਵਿੱਚ ਬਾਬਾ ਜੀ ਨੇ, ਤਾਂ ਪਹੁੰਚ ਕੇ ਤੁਸੀਂ ਵੀ ਸਾਥ ਦਿਓ। ਹੁਣ ਮੌਕਾ ਬਾਈ ਜੀ ਪੰਜਾਬ ਦੇ ਵਿੱਚ ਪੰਜਾਬੀਆਂ ਦਾ ਸਾਥ ਦੇਣਾ ਆਪਣੀ ਜ਼ਿੰਮੇਵਾਰੀ ਹੈ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਵਾਹਿਗੁਰੂ ਜੀ ਫਤਿਹ ਜੀ। ਬਾਬਾ ਜੀ ਸਭ ਤੋਂ ਪਹਿਲਾਂ ਇਹ ਐਡਰੈਸ ਦੱਸੋ ਕਿੱਥੇ ਆ?
ਇਹ ਜੀ ਮੋਤੀ ਮਹਿਰਾ ਗੇਟ ਤੇ ਹੈ ਜੀ ਵਾਹਿਗੁਰੂ ਜੀ।
ਹਾਂਜੀ,
ਇਹ ਗੇਟ ਤੇ ਤਲਾਣੇ ਵਾਲੇ ਮੋੜ ਤੇ ਹੈ ਜੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਜ਼ਰੂਰ ਛਕ ਕੇ ਜਾਓ ਜੀ।
ਕਿੰਨਾ ਟਾਈਮ ਹੋ ਗਿਆ ਬਾਬਾ ਜੀ?
2 ਮਹੀਨੇ ਹੋ ਗਏ ਵੀਰ ਜੀ।
2 ਮਹੀਨੇ ਹੋਏ ਆ।
ਹਾਂਜੀ ਹਾਂਜੀ, ਬਾਬਾ ਜੀ ਕਿਰਪਾ।
ਵਧੀਆ ਚੱਲ ਰਿਹਾ ਜੀ? ਚਲੋ ਬਹੁਤ ਵਧੀਆ ਜੀ। ਤਾਂ ਬਾਈ ਜੀ ਆਣਾ ਤੁਸੀਂ ਇੱਥੇ ਆ ਕੇ ਜ਼ਰੂਰ ਜਾਇਆ ਕਰੋ। ਹੁਣ ਵਾਰੀ ਆ ਬਾਈ ਜੀ, ਵਾਰੀ ਆਪਣੇ ਪੰਜਾਬੀਆਂ ਦੀ, ਸਾਥ ਦੇਣ ਦੀ, ਕਿਉਂਕਿ ਬਹੁਤ ਦੇਖ ਲਿਆ ਆਪਾਂ ਨੇ, ਬਹੁਤ ਸਾਰੀ ਵੀਡੀਓ ਦੇਖਦੇ ਆ ਕਿਵੇਂ ਤਿਆਰ ਹੁੰਦਾ ਸਮਾਨ, ਪਰ ਹੁਣ ਬਾਈ ਮੌਕਾ, ਜੇ ਹੁਣ ਨਾ ਸਾਥ ਦਿੱਤਾ ਤਾਂ ਬਾਈ ਜੀ ਫਿਰ ਨਾ ਕਿਹੋ ਤੁਸੀਂ ਵੀ ਪੰਜਾਬੀ ਕੰਮ ਨਹੀਂ ਕਰਦੇ। ਪੰਜਾਬੀ ਆਪਣੇ ਹੁਣ ਬਹੁਤ ਜ਼ਿਆਦਾ ਕੰਮ ਕਰ ਰਹੇ ਨੇ, ਅੱਗੇ ਆ ਰਹੇ ਨੇ ਤੇ ਸਫਾਈ ਦਾ ਪੂਰਾ ਧਿਆਨ ਆ। ਵੀਡੀਓ ਨੂੰ ਕਰ ਦਿਓ ਸ਼ੇਅਰ, ਹਰ ਇੱਕ ਬੰਦੇ ਤੱਕ, ਹਰ ਇੱਕ ਗਰੁੱਪ ਤੱਕ ਵੀਡੀਓ ਭੇਜ ਦਿਓ। ਬਾਬਾ ਮੋਤੀ ਰਾਮ ਮਹਿਰਾ ਯਾਦਗਾਰੀ ਗੇਟ ਆ ਜੀ ਇਹ। ਇੱਥੋਂ ਜਦੋਂ ਮੋਰਿੰਡੇ ਨੂੰ ਲੰਘਦੇ ਆ ਤਾਂ ਇੱਥੇ ਕੋਨੇ ਦੇ ਵਿੱਚ ਦੁਕਾਨ ਆ, ਇਹ ਦਰਖਤ ਦੇ ਥੱਲੇ ਆ ਦੇਖੋ, ਇਹ ਦਰਖਤ ਦੇ ਥੱਲੇ ਬਾਬਾ ਜੀ ਦੀ ਸਟਾਲ ਆ ਬਾਈ ਜੀ। ਤਾਂ ਬਾਈ ਜੀ ਸ਼ੇਅਰ ਕਰਿਓ ਵੀਡੀਓ ਨੂੰ, ਧੰਨਵਾਦ ਜੀ, ਸ਼ੇਅਰ ਕਰ ਦਿਓ, ਜਰੂਰ ਆਇਓ ਜੀ ਇੱਥੇ। ਸਤਿ ਸ਼੍ਰੀ ਅਕਾਲ।